ਇੱਕ ਪਾਸੇ ਪਤੀ ਦੀ retirement, ਦੂਜੇ ਪਾਸੇ ਪਤਨੀ ਦੀ ਹੋਈ ਮੌਤ, ਖੁਸ਼ੀਆਂ ਬਦਲੀਆਂ ਚੀਕ ਚਿਹਾੜਿਆਂ ਵਿੱਚ। ਅਕਸਰ ਹੀ ਕਿਹਾ ਜਾਂਦਾ ਹੈ ਕਿ ਖੁਸ਼ੀ ਗਮੀ, ਦੁੱਖ ਸੁੱਖ ਇੱਕ ਸਿੱਕੇ ਦੇ ਦੋ ਪਾਸੇ ਹੁੰਦੇ ਨੇ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਬੰਦੇ ਅਤੇ ਔਰਤ ਦੇ ਗਲ ਵਿੱਚ ਹਾਰ ਪਾਏ ਦਿਖਾਈ ਦੇ ਰਹੇ ਨੇ। ਦਰਅਸਲ ਜਿਸ ਵਿਅਕਤੀ ਦੇ ਗਲ ਵਿੱਚ ਹਾਰ ਪਾਏ ਹੋਏ ਨੇ, ਉਸ ਦੀ retirement ਦੀ ਪਾਰਟੀ ਚੱਲ ਰਹੀ ਸੀ ਅਤੇ ਨਾਲ ਹੀ ਉਸ ਦੀ ਘਰਵਾਲੀ ਵੀ ਖੜੀ ਦਿਖਾਈ ਦੇ ਰਹੀ ਏ। ਅਤੇ ਜਿਵੇਂ ਹੀ ਇੱਕ ਹੋਰ ਵਿਅਕਤੀ retirement ਵਾਲੇ ਵਿਅਕਤੀ ਦੇ ਗਲ ਵਿੱਚ ਹਾਰ ਪਾਉਣ ਲੱਗਦਾ ਏ, ਤਾਂ ਉਸ ਦੀ ਘਰਵਾਲੀ ਇੱਕੋਦਮ ਕੁਰਸੀ ਤੇ ਬੈਠ ਜਾਂਦੀ ਹੈ ਅਤੇ ਇੱਕ ਹੋਰ ਔਰਤ ਉਸ ਨੂੰ ਪਾਣੀ ਦੇਣ ਲਈ ਕਹਿੰਦੀ ਏ, ਪਰ ਦੇਖਦੇ ਹੀ ਦੇਖਦੇ ਉਹ ਔਰਤ ਕੁਰਸੀ ਤੋਂ ਹੇਠਾਂ ਡਿੱਗ ਜਾਂਦੀ ਏ। ਉੱਥੇ ਮੌਜੂਦ ਸਾਰੇ ਹੀ ਲੋਕ ਕਹਿਣ ਲੱਗ ਜਾਂਦੇ ਨੇ ਕਿ ਚੱਕਰ ਆ ਗਿਆ ਹੋਣਾ ਏ, ਪਰ ਜਦੋਂ ਔਰਤ ਨੂੰ ਦੇਖਿਆ ਜਾਂਦਾ ਹੈ ਤਾਂ ਉਹ ਮਰੀ ਪਈ ਹੁੰਦੀ ਏ। ਸੋ ਜਿੱਥੇ ਇੱਕ ਪਾਸੇ retirement ਦੀ ਪਾਰਟੀ ਚੱਲ ਰਹੀ ਸੀ, ਉੱਥੇ ਹੀ ਦੂਜੇ ਪਾਸੇ ਉਸ ਦੀ ਘਰਵਾਲੀ ਦੀ ਮੌਤ ਹੋ ਗਈ। ਸੋ ਇਸੇ ਲਈ ਤਾਂ ਕਿਹਾ ਜਾਂਦਾ ਹੈ ਕਿ ਕਦੋਂ ਕੀ ਕਿਵੇਂ ਹੋ ਜਾਵੇ, ਕੁਝ ਨਹੀਂ ਪਤਾ ਹੁੰਦਾ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।